ਕੀ ਨਾਮ ਹੈ ਜੀ ਆਪਣਾ ਤੇ ਕੀ ਡੈਜ਼ਿਗਨੇਸ਼ਨ?
ਰਕੇਸ਼ ਗੁਪਤਾ, ਪ੍ਰਧਾਨ ਵਪਾਰ ਮੰਡਲ ਪਟਿਆਲਾ। ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਬਜਟ ਦੀ ਗੱਲ ਕੀਤੀ ਗਈ ਹੈ ਜੀ, ਇਸ ਸਮੇਂ ਕਿਸ ਤਰੀਕੇ ਨਾਲ ਦੇਖਦੇ ਹਾਂ ਬਦਲਾਅ ਬਜਟ ਦੇ ਵਿੱਚ?
ਅੱਜ ਜੋ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਸਾਡੇ ਫਾਈਨਾਂਸ ਮਿਨਿਸਟਰ ਸੀਤਾਰਮਨ ਜੀ ਵੱਲੋਂ ਕੀਤਾ ਗਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਉਹਦੇ ਨਾਲ ਕਈ ਸਵਾਲ ਵੀ ਖੜ੍ਹੇ ਹੋ ਜਾਂਦੇ ਨੇ ਵੀ ਅੱਜ ਦੇਸ਼ ਦੇ ਵਿੱਚ ਜਿਹੜਾ ਵਪਾਰ ਆ, ਬਹੁਤ ਮੰਦੇ ਵੱਲ ਹੈ। ਸਭ ਤੋਂ ਵੱਡਾ ਕਾਰਨ ਤਾਂ ਮਹਿੰਗਾਈ ਔਰ GST ਜਿਹੜਾ ਹੈਗਾ, ਬਹੁਤ ਜ਼ਿਆਦਾ ਰੇਟ GST ਦਾ। ਸਾਰੇ ਵਰਲਡ ਦੇ ਵਿੱਚ ਅਸੀਂ ਦੇਖੀਏ ਤਾਂ ਸਾਡੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਸਾਡਾ GST ਸਭ ਤੋਂ ਵੱਧ ਹੈ। ਤਾਂ ਇਨਕਮ ਟੈਕਸ ਦੇ ਜੋ ਵੀ ਸਲੈਬ ਆ ਗਈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਅੱਜ ਮਸਲਾ ਜਿਹੜਾ ਹੈਗਾ, ਅੱਜ ਵਪਾਰ ਨੂੰ ਬਚਾਉਣ ਵਾਸਤੇ ਹੈ ਵੀ ਜਿਹੜਾ ਵਪਾਰੀ ਨੂੰ ਇੱਕ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਇੰਨੇ ਜ਼ਿਆਦਾ ਟੈਕਸ ਜਿਹੜਾ ਇਕੱਠੇ ਕਰਕੇ ਕਈ ਤਰ੍ਹਾਂ ਦੇ ਰੂਪ ਦੇ ਵਿੱਚ ਸਰਕਾਰ ਕੋਲ ਜਮ੍ਹਾਂ ਕਰਾਉਂਦਾ, ਬੇਸ਼ੱਕ ਸਟੇਟ ਸਰਕਾਰ ਹੈ, ਬੇਸ਼ੱਕ ਕੇਂਦਰ ਸਰਕਾਰ ਹੈ। ਪਰ ਉਹਦੇ ਨਾਲ ਨਾਲ ਸਾਨੂੰ ਮਤਲਬ ਕਿ ਅੱਜ ਅਸੀਂ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ ਵੀ ਸਾਨੂੰ ਅੱਜ ਵਪਾਰ ਕਿਸ ਤਰੀਕੇ ਨਾਲ ਵਧੀਆ ਚੱਲ ਸਕਦਾ, ਵੀ ਉਹ ਪਾਲਿਸੀਆਂ ਲਿਆਉਣੀਆਂ ਚਾਹੀਦੀਆਂ ਜਿਹਦੇ ਨਾਲ ਕਿ ਵਪਾਰ ਚੱਲਦਾ ਹੋਵੇ। ਜਿੰਨਾ ਜ਼ਿਆਦਾ ਵਪਾਰ ਚੱਲੇਗਾ ਸਾਡੇ ਦੇਸ਼ 'ਚ, ਉਨਾ ਜ਼ਿਆਦਾ ਟੈਕਸ ਜਿਹੜਾ ਹੈਗਾ ਸਰਕਾਰਾਂ ਨੂੰ ਮਿਲੇਗਾ। ਕਿ ਹਮੇਸ਼ਾ ਜਿਹੜੀ ਗੱਲ ਕੀਤੀ ਜਾਂਦੀ ਹੈ ਰੋਟੀ, ਕੱਪੜਾ ਔਰ ਮਕਾਨ, ਮੈਂ ਤਾਂ ਹਮੇਸ਼ਾ ਇਹੀ ਗੱਲ ਕਰਦਾ, ਰੋਟੀ, ਕੱਪੜਾ ਔਰ ਮਕਾਨ, ਵੀ ਅਸੀਂ ਆਪਣਾ ਕਮਾਈਏ ਤੇ ਆਪਣਾ ਖਾਈਏ ਤੇ ਸਰਕਾਰ ਦਾ ਬਣਦਾ ਟੈਕਸ ਸਰਕਾਰ ਨੂੰ ਭਰੀਏ।
ਸਿਹਤ ਸੁਵਿਧਾਵਾਂ ਦੀ ਗੱਲ ਕਰੀਏ, ਏਰੀਆ 36 ਦਵਾਈਆਂ ਦੇ ਉੱਪਰ ਹੁਣ ਜਿਹੜੀ ਆ ਮਾਫ ਕੀਤਾ ਗਿਆ, ਲੱਗਦਾ ਇਸ ਨਾਲ ਫਾਇਦਾ ਆਮ ਲੋਕਾਂ ਨੂੰ ਮਿਲ ਸਕਦਾ?
ਨਹੀਂ ਜੀ, ਸਿਹਤ ਸੁਵਿਧਾਵਾਂ ਦੀ ਗੱਲ ਕਰ ਰਹੇ, ਬੇਸ਼ੱਕ ਅਸੀਂ ਸਟੇਟ ਦੀ ਗੱਲ ਕਰਦੇ, ਦੇਸ਼ ਦੀ ਗੱਲ ਕਰੀਏ, ਸਿਹਤ ਸੁਵਿਧਾਵਾਂ ਵੱਲੋਂ ਤਾਂ ਸਾਰੇ ਲੋਕ ਬਹੁਤ ਪਰੇਸ਼ਾਨ ਨੇ। ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਦੇਖੋ ਕੁਝ ਵੀ ਨਹੀਂ ਹੈਗਾ। ਕੁਝ ਦਿਨ ਪਹਿਲਾਂ ਦੀ ਗੱਲ ਹੈ, ਬਹੁਤ ਮੀਡੀਆ ਦੇ ਵਿੱਚ ਉਛਲੀ ਵੀ ਸੀ ਔਰ ਸੱਚਾਈ ਵੀ ਹੈ। ਉਹ ਡਾਕਟਰ ਨੂੰ ਸਾਨੂੰ ਸਨਮਾਨਿਤ ਕਰਨਾ ਚਾਹੀਦਾ ਜਿਨ੍ਹਾਂ ਨੇ ਅੰਦਰੋਂ ਵੀਡੀਓ ਬਣਾ ਕੇ ਭੇਜੀ, ਪਬਲਿਕ ਦੇ ਵਿੱਚ ਆਈ ਵੀ ਇੱਕ ਪੇਸ਼ੈਂਟ ਦਾ ਆਪਰੇਸ਼ਨ ਹੋ ਰਿਹਾ, 15-20 ਮਿੰਟ ਲਾਈਟ ਜਾਂਦੀ ਆ, ਆਉਂਦੀ ਆ, ਜਾਂਦੀ ਆ, ਆਉਂਦੀ ਆ, ਵੀ ਉਹਦਾ ਕੌਣ ਜ਼ਿੰਮੇਵਾਰ ਹੈ ਜੇ ਪੇਸ਼ੈਂਟ ਨੂੰ ਕੁਝ ਵੀ ਹੋ ਜਾਂਦਾ। ਔਰ ਸਾਡੇ ਸਿਹਤ ਮੰਤਰੀ ਪੰਜਾਬ ਦੇ, ਉਹ ਜਿਹੜੇ ਉਹਨਾਂ ਨੇ ਇੱਕ ਗੈਰ ਜ਼ਿੰਮੇਵਾਰਾਨਾ ਸਟੇਟਮੈਂਟ ਦਿੱਤੀ ਵੀ ਕੋਈ ਐਸੀ ਗੱਲ ਨਹੀਂ ਹੈਗੀ ਵੀ ਸਾਡਾ ਜਨਰੇਟਰ ਚੱਲ ਰਿਹਾ ਸੀ, ਇਹ ਚੱਲ ਰਿਹਾ ਸੀ, ਉਹ ਚੱਲ ਰਿਹਾ, ਉਸ ਚੀਜ਼ ਦੇ ਉੱਤੇ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ। ਵੀ ਮੈਂ ਤਾਂ ਕਹਾਂਗਾ ਵੀ ਗੈਰ ਜ਼ਿੰਮੇਵਾਰਾਨਾ ਉਹ, ਵੀ ਉਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਉਸ ਚੀਜ਼ ਨੂੰ ਸਾਨੂੰ ਠੀਕ ਕਰਨਾ ਚਾਹੀਦਾ ਹੈਗਾ ਵੀ ਅੱਜ ਇਹ ਗੱਲਾਂ ਕਿਉਂ ਹੋ ਰਹੀਆਂ ਨੇ। ਤੇ ਅਸੀਂ ਮਹਿਸੂਸ ਕਰਦੇ ਹਾਂ, ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਸਰਕਾਰੀ ਹਸਪੀਟਲ ਜਾਂਦੇ ਹਾਂ, ਗਰੀਬ ਲੋਕ ਜਾਂਦੇ ਆ, ਮੀਡੀਓਕਰ ਜਾਂਦਾ, ਤਾਂ ਉੱਥੇ ਕੋਈ ਵੀ ਸੁਵਿਧਾ ਨਹੀਂ ਮਿਲਦੀ ਹੈ। ਜਦੋਂ ਉੱਥੇ ਸੁਵਿਧਾ ਨਹੀਂ ਮਿਲਦੀ ਤਾਂ ਸਾਨੂੰ ਪ੍ਰਾਈਵੇਟ ਵੱਲ ਜਾਣਾ ਪੈਂਦਾ। ਜਦੋਂ ਪ੍ਰਾਈਵੇਟ ਜਾਂਦੇ ਆ ਤਾਂ ਉਹ ਇੰਨਾ ਜ਼ਿਆਦਾ ਮਤਲਬ ਕਿ ਵੀ ਇਲਾਜ ਮਹਿੰਗਾ ਹੈਗਾ, ਤਾਂ ਹਰ ਬੰਦਾ ਨਹੀਂ ਕਰਾ ਸਕਦਾ। ਅਸੀਂ ਗਰੀਬ ਬੰਦੇ ਦਾ ਕੀ, ਅਸੀਂ ਮੀਡੀਓਕਰ ਵੀ ਨਹੀਂ ਕਰਾ ਸਕਦਾ। ਤਾਂ ਉਹ ਸਿਰਫ ਅਮੀਰ ਬੰਦਿਆਂ ਵਾਸਤੇ ਹੀ ਰਹਿ ਗਿਆ। ਉਹ ਸਾਰਾ ਥੱਲੇ ਤੋਂ ਲੈ ਕੇ ਉੱਪਰ ਤੱਕ ਸਭ ਮਿਲੇ ਹੋਏ ਨੇ। ਤਾਂ ਇਹ ਇਸ ਦੇ ਉੱਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਵੀ ਦੇਸ਼ ਨੂੰ ਤਰੱਕੀ ਵਾਸਤੇ, ਸਟੇਟ ਨੂੰ ਤਰੱਕੀ ਵਾਸਤੇ, ਐਜੂਕੇਸ਼ਨ ਔਰ ਹੈਲਥ ਵਾਸਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ।
ਕੀ ਨਾਮ ਹੈ ਜੀ ਆਪਣਾ ਤੇ ਕੀ ਡੈਜ਼ਿਗਨੇਸ਼ਨ?
ਰਕੇਸ਼ ਗੁਪਤਾ, ਪ੍ਰਧਾਨ ਵਪਾਰ ਮੰਡਲ ਪਟਿਆਲਾ। ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਬਜਟ ਦੀ ਗੱਲ ਕੀਤੀ ਗਈ ਹੈ ਜੀ, ਇਸ ਸਮੇਂ ਕਿਸ ਤਰੀਕੇ ਨਾਲ ਦੇਖਦੇ ਹਾਂ ਬਦਲਾਅ ਬਜਟ ਦੇ ਵਿੱਚ?
ਅੱਜ ਜੋ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਸਾਡੇ ਫਾਈਨਾਂਸ ਮਿਨਿਸਟਰ ਸੀਤਾਰਮਨ ਜੀ ਵੱਲੋਂ ਕੀਤਾ ਗਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਉਹਦੇ ਨਾਲ ਕਈ ਸਵਾਲ ਵੀ ਖੜ੍ਹੇ ਹੋ ਜਾਂਦੇ ਨੇ ਵੀ ਅੱਜ ਦੇਸ਼ ਦੇ ਵਿੱਚ ਜਿਹੜਾ ਵਪਾਰ ਆ, ਬਹੁਤ ਮੰਦੇ ਵੱਲ ਹੈ। ਸਭ ਤੋਂ ਵੱਡਾ ਕਾਰਨ ਤਾਂ ਮਹਿੰਗਾਈ ਔਰ GST ਜਿਹੜਾ ਹੈਗਾ, ਬਹੁਤ ਜ਼ਿਆਦਾ ਰੇਟ GST ਦਾ। ਸਾਰੇ ਵਰਲਡ ਦੇ ਵਿੱਚ ਅਸੀਂ ਦੇਖੀਏ ਤਾਂ ਸਾਡੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਸਾਡਾ GST ਸਭ ਤੋਂ ਵੱਧ ਹੈ। ਤਾਂ ਇਨਕਮ ਟੈਕਸ ਦੇ ਜੋ ਵੀ ਸਲੈਬ ਆ ਗਈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਅੱਜ ਮਸਲਾ ਜਿਹੜਾ ਹੈਗਾ, ਅੱਜ ਵਪਾਰ ਨੂੰ ਬਚਾਉਣ ਵਾਸਤੇ ਹੈ ਵੀ ਜਿਹੜਾ ਵਪਾਰੀ ਨੂੰ ਇੱਕ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਇੰਨੇ ਜ਼ਿਆਦਾ ਟੈਕਸ ਜਿਹੜਾ ਇਕੱਠੇ ਕਰਕੇ ਕਈ ਤਰ੍ਹਾਂ ਦੇ ਰੂਪ ਦੇ ਵਿੱਚ ਸਰਕਾਰ ਕੋਲ ਜਮ੍ਹਾਂ ਕਰਾਉਂਦਾ, ਬੇਸ਼ੱਕ ਸਟੇਟ ਸਰਕਾਰ ਹੈ, ਬੇਸ਼ੱਕ ਕੇਂਦਰ ਸਰਕਾਰ ਹੈ, ਪਰ ਉਹਦੇ ਨਾਲ ਨਾਲ ਸਾਨੂੰ ਮਤਲਬ ਕਿ ਅੱਜ ਅਸੀਂ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ ਵੀ ਸਾਨੂੰ ਅੱਜ ਵਪਾਰ ਕਿਸ ਤਰੀਕੇ ਨਾਲ ਵਧੀਆ ਚੱਲ ਸਕਦਾ, ਵੀ ਉਹ ਪਾਲਿਸੀਆਂ ਲਿਆਉਣੀਆਂ ਚਾਹੀਦੀਆਂ ਜਿਹਦੇ ਨਾਲ ਕਿ ਵਪਾਰ ਚੱਲਦਾ ਹੋਵੇ। ਜਿੰਨਾ ਜ਼ਿਆਦਾ ਵਪਾਰ ਚੱਲੇਗਾ ਸਾਡੇ ਦੇਸ਼ 'ਚ, ਉਨਾ ਜ਼ਿਆਦਾ ਟੈਕਸ ਜਿਹੜਾ ਹੈਗਾ ਸਰਕਾਰਾਂ ਨੂੰ ਮਿਲੇਗਾ। ਕਿ ਹਮੇਸ਼ਾ ਜਿਹੜੀ ਗੱਲ ਕੀਤੀ ਜਾਂਦੀ ਹੈ ਰੋਟੀ, ਕੱਪੜਾ ਔਰ ਮਕਾਨ, ਮੈਂ ਤਾਂ ਹਮੇਸ਼ਾ ਇਹੀ ਗੱਲ ਕਰਦਾ, ਰੋਟੀ, ਕੱਪੜਾ ਔਰ ਮਕਾਨ, ਵੀ ਅਸੀਂ ਆਪਣਾ ਕਮਾਈਏ ਤੇ ਆਪਣਾ ਖਾਈਏ ਤੇ ਸਰਕਾਰ ਦਾ ਬਣਦਾ ਟੈਕਸ ਸਰਕਾਰ ਨੂੰ ਭਰੀਏ।
ਸਿਹਤ ਸੁਵਿਧਾਵਾਂ ਦੀ ਗੱਲ ਕਰੀਏ, ਜਿਹੜੀਆਂ 36 ਦਵਾਈਆਂ ਦੇ ਉੱਪਰ ਹੁਣ ਜਿਹੜੀ ਆ ਮਾਫ ਕੀਤਾ ਗਿਆ, ਲੱਗਦਾ ਇਸ ਨਾਲ ਫਾਇਦਾ ਆਮ ਲੋਕਾਂ ਨੂੰ ਮਿਲ ਸਕਦਾ?
ਨਹੀਂ ਜੀ, ਸਿਹਤ ਸੁਵਿਧਾਵਾਂ ਦੀ ਗੱਲ ਕਰ ਰਹੇ, ਬੇਸ਼ੱਕ ਅਸੀਂ ਸਟੇਟ ਦੀ ਗੱਲ ਕਰਦੇ, ਦੇਸ਼ ਦੀ ਗੱਲ ਕਰੀਏ, ਸਿਹਤ ਸੁਵਿਧਾਵਾਂ ਵੱਲੋਂ ਤਾਂ ਸਾਰੇ ਲੋਕ ਬਹੁਤ ਪਰੇਸ਼ਾਨ ਨੇ। ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਦੇਖੋ ਕੁਝ ਵੀ ਨਹੀਂ ਹੈਗਾ। ਕੁਝ ਦਿਨ ਪਹਿਲਾਂ ਦੀ ਗੱਲ ਹੈ, ਬਹੁਤ ਮੀਡੀਆ ਦੇ ਵਿੱਚ ਉਛਲੀ ਵੀ ਸੀ ਔਰ ਸੱਚਾਈ ਵੀ ਹੈ। ਉਹ ਡਾਕਟਰ ਨੂੰ ਸਾਨੂੰ ਸਨਮਾਨਿਤ ਕਰਨਾ ਚਾਹੀਦਾ ਜਿਨ੍ਹਾਂ ਨੇ ਅੰਦਰੋਂ ਵੀਡੀਓ ਬਣਾ ਕੇ ਭੇਜੀ, ਪਬਲਿਕ ਦੇ ਵਿੱਚ ਆਈ ਵੀ ਇੱਕ ਪੇਸ਼ੈਂਟ ਦਾ ਆਪਰੇਸ਼ਨ ਹੋ ਰਿਹਾ, 15-20 ਮਿੰਟ ਲਾਈਟ ਜਾਂਦੀ ਆ, ਆਉਂਦੀ ਆ, ਜਾਂਦੀ ਆ, ਆਉਂਦੀ ਆ, ਵੀ ਉਹਦਾ ਕੌਣ ਜ਼ਿੰਮੇਵਾਰ ਹੈ ਜੇ ਪੇਸ਼ੈਂਟ ਨੂੰ ਕੁਝ ਵੀ ਹੋ ਜਾਂਦਾ? ਔਰ ਸਾਡੇ ਸਿਹਤ ਮੰਤਰੀ ਪੰਜਾਬ ਦੇ, ਉਹ ਜਿਹੜੇ ਉਹਨਾਂ ਨੇ ਇੱਕ ਗੈਰ ਜ਼ਿੰਮੇਵਾਰਾਨਾ ਸਟੇਟਮੈਂਟ ਦਿੱਤੀ ਵੀ ਕੋਈ ਐਸੀ ਗੱਲ ਨਹੀਂ ਹੈਗੀ ਵੀ ਸਾਡਾ ਜਨਰੇਟਰ ਚੱਲ ਰਿਹਾ ਸੀ, ਇਹ ਚੱਲ ਰਿਹਾ ਸੀ, ਉਹ ਚੱਲ ਰਿਹਾ। ਉਸ ਚੀਜ਼ ਦੇ ਉੱਤੇ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਮੈਂ ਤਾਂ ਕਹਾਂਗਾ ਵੀ ਗੈਰ ਜ਼ਿੰਮੇਵਾਰਾਨਾ ਉਹ ਵੀ ਉਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਉਸ ਚੀਜ਼ ਨੂੰ ਸਾਨੂੰ ਠੀਕ ਕਰਨਾ ਚਾਹੀਦਾ ਹੈਗਾ ਵੀ ਅੱਜ ਇਹ ਗੱਲਾਂ ਕਿਉਂ ਹੋ ਰਹੀਆਂ ਨੇ। ਤੇ ਅਸੀਂ ਮਹਿਸੂਸ ਕਰਦੇ ਹਾਂ, ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਸਰਕਾਰੀ ਹਸਪੀਟਲ ਜਾਂਦੇ ਹਾਂ, ਗਰੀਬ ਲੋਕ ਜਾਂਦੇ ਆ, ਮੀਡੀਓਕਰ ਜਾਂਦਾ, ਤਾਂ ਉੱਥੇ ਕੋਈ ਵੀ ਸੁਵਿਧਾ ਨਹੀਂ ਮਿਲਦੀ ਹੈ। ਜਦੋਂ ਉੱਥੇ ਸੁਵਿਧਾ ਨਹੀਂ ਮਿਲਦੀ ਤਾਂ ਸਾਨੂੰ ਪ੍ਰਾਈਵੇਟ ਵੱਲ ਜਾਣਾ ਪੈਂਦਾ। ਜਦੋਂ ਪ੍ਰਾਈਵੇਟ ਜਾਂਦੇ ਆ ਤਾਂ ਉਹ ਇੰਨਾ ਜ਼ਿਆਦਾ ਮਤਲਬ ਕਿ ਵੀ ਇਲਾਜ ਮਹਿੰਗਾ ਹੈਗਾ, ਤਾਂ ਹਰ ਬੰਦਾ ਨਹੀਂ ਕਰਾ ਸਕਦਾ। ਅਸੀਂ ਗਰੀਬ ਬੰਦੇ ਦਾ ਕੀ, ਅਸੀਂ ਮੀਡੀਓਕਰ ਵੀ ਨਹੀਂ ਕਰਾ ਸਕਦਾ। ਤਾਂ ਉਹ ਸਿਰਫ ਅਮੀਰ ਬੰਦਿਆਂ ਵਾਸਤੇ ਹੀ ਰਹਿ ਗਿਆ। ਉਹ ਸਾਰਾ ਥੱਲੇ ਤੋਂ ਲੈ ਕੇ ਉੱਪਰ ਤੱਕ ਸਭ ਮਿਲੇ ਹੋਏ ਨੇ। ਤਾਂ ਇਹ ਇਸ ਦੇ ਉੱਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਵੀ ਦੇਸ਼ ਨੂੰ ਤਰੱਕੀ ਵਾਸਤੇ, ਸਟੇਟ ਨੂੰ ਤਰੱਕੀ ਵਾਸਤੇ, ਐਜੂਕੇਸ਼ਨ ਔਰ ਹੈਲਥ ਵਾਸਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ।